ਅੱਜ ਸੰਗਰੂਰ ਜ਼ਿਲ੍ਹੇ ਦੇ ਸੁਨਾਮ ਵਿੱਚ ਇੱਕ ਹੋਈ ਵੱਡੀ ਘਟਨਾ। ਦੋ ਹਜ਼ਾਰ ਅੱਠ ਦੇ ਇੱਕ ਪੁਰਾਣੇ ਕੇਸ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਸਮੇਤ ਕੁੱਲ ਵਿਅਕਤੀਆਂ ਨੂੰ ਸੁਨਾਮ ਦੀ ਅਦਾਲਤ ਨੇ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ। ਅਮਨ ਅਰੋੜਾ ਆਪਣੇ ਜੀਜਾ ਰਜਿੰਦਰ ਦੀਪਾ ਨਾਲ ਪਰਿਵਾਰਕ ਝਗੜਾ ਹੋਇਆ ਸੀ, ਜਿਸ ਵਿੱਚ ਰਜਿੰ ਰਜਿੰਦਰ ਦੀਪਾ ਨੇ ਸ਼ਿਕਾਇਤ ਕੀਤੀ ਕਿ ਅਮਨ ਅਰੋੜਾ ਨੇ ਉਸ ਦੀ ਨਾਲ ਕਈ ਲੋਕਾਂ ਨਾਲ ਉਸ ਦੇ ਘਰ 'ਤੇ ਹਮਲਾ ਕੀਤਾ ਸੀ। ਇਸ ਮਾਮਲੇ 'ਚ ਚਾਰ ਸੌ ਬਵੰਜਾ ਦੇ ਮਾਮਲੇ ਦੋ ਸਾਲ ਅਤੇ ਤਿੰਨ ਸੌ ਤੇਈ ਮਾਮਲੇ 'ਚ ਇੱਕ ਸਾਲ ਦੀ ਸਜ਼ਾ ਸੁਣਾਈ ਗਈ, ਜਿਸ ਤਹਿਤ ਪੰਦਰਾਂ ਸਾਲ ਬਾਅਦ ਅਮਨ ਅਰੋੜਾ ਸਮੇਤ ਨੌ ਵਿਅਕਤੀਆਂ ਨੂੰ ਦੋ ਦੋ ਸਾਲ ਦੀ ਸਜ਼ਾ ਤੇ ਜੁਰਮਾਨੇ ਕੀਤੇ ਗਏ। ਰਿਪੋਰਟ ਹਾਕਮ ਭੱਟੀ, ਸੁਨਾਮ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਤੇਜਪਾਲ ਭਾਰਦਵਾਜ।
ਸਰ, ਕਿਸ ਮਾਮਲੇ ਦੇ ਵਿੱਚ ਅੱਜ ਕੋਰਟ ਦੀ ਸੁਣਵਾਈ ਹੋਈ ਹੈ, ਕੀ ਨਤੀਜਾ ਆਇਆ ਜੀ?
ਦੇਖੋ, ਇਹ ਕਾਫੀ ਪੁਰਾਣਾ ਕੇਸ ਹੈ, ਦੋ ਹਜ਼ਾਰ ਅੱਠ ਦੀ ਗੱਲ ਹੈਗੀ ਆ, ਜਦੋਂ ਦੀਪਾ ਜੀ ਦੇ ਘਰ ਆ ਕੇ ਅਮਨ ਅਰੋੜਾ, ਉਹਨਾਂ ਦੀ ਮਾਤਾ ਅਤੇ ਹੋਰ ਕਾਫੀ ਬੰਦੇ ਸੀ, ਅੱਠ ਨੌ ਵਿਅਕਤੀ ਸੀ, ਉਹਨਾਂ ਦੇ ਘਰ ਆ ਕੇ ਅਟੈਕ ਕੀਤਾ ਅਤੇ ਇਹਨਾਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਅਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਸੰਬੰਧ ਵਿੱਚ ਦੀਪਾ ਜੀ ਨੇ ਪੁਲਿਸ ਨੂੰ ਕੰਪਲੇਂਟ ਕੀਤੀ, ਪਰ ਪੁਲਿਸ ਨੇ ਕੋਈ ਕੋਈ ਗੌਰ ਨਹੀਂ ਕੀਤੀ ਹੈਗੀ। ਉਸ ਤੋਂ ਬਾਅਦ ਦੀਪਾ ਜੀ ਨੂੰ ਅਖੀਰ 'ਚ ਅਦਾਲਤ ਦਾ ਸਹਾਰਾ ਲੈਣਾ ਪਿਆ ਅਤੇ ਪ੍ਰਾਈਵੇਟ ਕੰਪਲੇਂਟ ਕੀਤੀ। ਅੱਜ ਤਕਰੀਬਨ ਚੌਦਾਂ ਪੰਦਰਾਂ ਸਾਲਾਂ ਬਾਅਦ ਉਹਦਾ ਅੱਜ ਫੈਸਲਾ ਹੋਇਆ, ਜਿਹਦੇ ਵਿੱਚ ਅਮਨ ਅਰੋੜਾ ਅਤੇ ਉਹਦੇ ਸਾਥੀਆਂ ਨੂੰ ਸੈਕਸ਼ਨ ਚਾਰ ਸੌ ਬਵੰਜਾ ਵਿੱਚ ਦੋ ਸਾਲ ਦੀ ਸਜ਼ਾ, ਇੱਕ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ 'ਚ ਇੱਕ ਸੌ ਇੱਕ ਸਾਲ ਦੀ ਸਜ਼ਾ ਅਤੇ ਪੰਜ ਪੰਜ ਹਜ਼ਾਰ ਰੁਪਇਆ ਜੁਰਮਾਨਾ ਕੀਤਾ ਗਿਆ।
ਸਰ, ਇਹ ਮਤਲਬ ਉੱਥੇ ਮਾਮਲਾ ਕੀ ਸੀ, ਕਿਹੜੀਆਂ ਧਾਰਾਵਾਂ ਲੱਗੀਆਂ ਸੀ ਜੀ?
ਇਹਦੇ ਵਿੱਚ ਤਾਂ ਪਹਿਲਾਂ ਦੇਖੋ ਬਣਦੀ ਤਿੰਨ ਸੌ ਸੱਤ ਸੀ, ਲੇਕਿਨ ਤਿੰਨ ਸੌ ਸੱਤ ਲਾਈ ਨਹੀਂ ਕੋਰਟ ਨੇ। ਚਾਰ ਸੌ ਬਵੰਜਾ ਆਈ ਪੀ ਸੀ, ਤਿੰਨ ਸੌ ਤੇਈ ਆਈ ਪੀ ਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ।
ਸਰ, ਕੀ ਕੋਈ ਇਸ ਮਸਲੇ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਸੀ? ਕਿਸ ਤਰ੍ਹਾਂ ਦਾ ਮਾਮਲਾ ਸੀ, ਕਿਉਂ ਝਗੜਾ ਹੋਇਆ ਸੀ, ਕਾਰਨ ਕੀ ਸੀ?
ਦੇਖੋ, ਇਹ ਤਾਂ ਪਤਾ ਹੀ ਆ ਵੀ ਮਤਲਬ ਜਿਹੜੇ ਆਪਣਾ ਅਮਨ ਅਰੋੜਾ ਅ, ਜੀ- ਦੀਪਾ ਜੀ ਦੇ ਸਾਲਾ ਲੱਗਦੇ ਨੇ ਅਤੇ ਅਮਨ ਅਰੋੜਾ ਆਪਣਾ ਰਜਿੰਦਰ ਦੀਪਾ ਜੀ ਜੀਜਾ ਲੱਗਦੇ ਨੇ। ਇਹਨਾਂ ਵਿੱਚ ਅਮਨ ਅਰੋੜਾ ਜੀ ਇਹ ਚਾਹੁੰਦੇ ਸੀ ਵੀ ਰਜਿੰਦਰ ਦੀਪਾ ਜਿਹੜਾ ਹੈਗਾ ਉਹਨਾਂ ਨੂੰ ਪੋਲੀਟਿਕਸ ਅੱਗੇ ਨਹੀਂ ਆਉਣ ਦੇ ਰਿਹਾ ਹੈਗਾ, ਵੀ ਕਿਸੇ ਨਾ ਕਿਸੇ ਢੰਗ ਨਾਲ ਇੱਥੋਂ ਇਹਨਾਂ ਨੂੰ ਕੱਢਿਆ ਜਾਵੇ। ਉਸ ਸੰਬੰਧ ਵਿੱਚ ਝਗੜਾ।
ਸਰ, ਲੱਗਦਾ ਕਿ ਹਾਂ ਇਸ ਮਾਮਲੇ ਦੇ ਵਿੱਚ ਕੋਰਟ ਜ਼ਮਾਨਤ ਦੇ ਸਕਦਾ ਜਿਵੇਂ ਦੋ ਸਾਲ ਦੀ ਸਜ਼ਾ ਹੈ?
ਹਾਂ, ਜੇ ਦੋ ਸਾਲ ਦੀ ਸਜ਼ਾ ਹੋਵੇ ਤਾਂ ਜ਼ਮਾਨਤ ਹੋ ਜਾਂਦੀ ਹੈ, ਇੱਥੇ ਹੋ ਜਾਂਦੀ ਹੈ।
ਠੀਕ ਹੈ ਸਰ, ਤਾਂ ਤੁਹਾਡੀ ਵੱਲੋਂ ਅਗਲੀ ਜਿਹੜੀ ਕਾਰਵਾਈ ਕੀ ਫਿਰ?
ਸਾਡੇ ਕੋਲ ਅਗਲੀ ਕਾਰ ਕਾਰਵਾਈ ਇਹ ਹੋਊਗੀ, ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਦੀ ਜਿਹੜੀ ਅਸੈਂਬਲੀ ਸੀਟ ਹੈਗੀ ਆ ਉਹ ਵੇਕੈਂਟ ਹੋ ਜੂਗੀ ਅਤੇ ਦੂਜਾ ਜਿਹੜੇ ਹੈਗੇ ਡਿਸਕੁਆਲੀਫਾਈ ਹੋ ਗਏ ਇਹ ਇਮੀਡੀਏਟ ਇਫੈਕਟ।
ਹੂੰ। ਠੀਕ ਹੈ ਸਰ।
ਅਤੇ ਉੱਥੇ ਹੁਣ ਇਹ ਸੰਗਰੂਰ ਅਪੀਲ ਕਰਨਗੇ ਸੈਸ਼ਨ ਕੋਰਟ 'ਚ, ਉੱਥੇ ਦੀਪਾ ਜੀ ਵੀ ਕਾਰਵਾਈ ਕਰਨਗੇ ਵੀ ਇਹਨਾਂ ਦੀ ਜਿਹੜੀ ਹੈਗੀ ਆ ਸਜ਼ਾ ਸਸਪੈਂਡ ਨਾ ਹੋਵੇ।
ਹੂੰ।
ਠੀਕ ਹੈ।
Okay sir, thank you.
ਹਾਂਜੀ ਸਰ, ਕੋਰਟ ਵੱਲੋਂ
ਸਰ, ਅਮਨ ਅਰੋੜਾ ਦੇ ਮਸਲੇ ਨੂੰ ਲੈ ਕੇ ਜਿਹੜਾ ਸਜ਼ਾ ਹੋਈ, ਕੀ ਮਾਮਲਾ ਸੀ?
ਸਰ, ਕੀ ਨਾਮ ਆ ਪਹਿਲਾਂ ਤੁਹਾਡਾ ਪੂਰਾ?
ਮੇਰਾ ਨਾਮ ਸੁਸ਼ੀਲ ਕੁਮਾਰ ਵਸ਼ਿਸ਼ਟ ਹੈ ਜੀ।
ਹਾਂਜੀ
ਤੇ ਸਰ, ਕੀ ਅੱਜ ਸੁਣਵਾਈ ਹੋਈ ਹੈ ਕੋਰਟ ਦੀ?
ਅੱਜ ਇਹਦੀ ਤ- ਆਪਣਾ ਵੀਹ ਤਾਰੀਖ ਨੂੰ ਪਹਿਲਾਂ ਆਰਗੂਮੈਂਟ ਹੋ ਚੁੱਕੀ ਸੀ ਦੋਨਾਂ ਧਿਰਾਂ ਦੀ, ਤੇ ਅੱਜ ਜੱਜ ਸਾਹਿਬ ਨੇ ਆਪਣਾ ਫੈਸਲਾ ਦੇ ਕੇ ਇਹਨਾਂ ਨੌਵੇਂ ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ ਹੈ ਤੇ ਦੋ ਦੋ ਸਾਲ ਦੀ ਇਹਨਾਂ ਨੂੰ ਕਨਵਿਕਸ਼ਨ ਕਰੀ ਹੈ।
ਸਰ, ਇਹਦੇ ਵਿੱਚ ਹੁਣ ਉਹਨਾਂ ਦਾ ਜਿਹੜਾ ਪੋਲੀਟੀਕਲ ਕਰੀਅਰ ਉਹਦੇ ਉੱਪਰ ਕੀ ਇਫੈਕਟ ਪਊਗਾ?
ਪੋਲੀਟੀਕਲ ਕੈਰੀਅਰ ਵਾਸਤੇ ਤਾਂ ਲੀਗਲੀ ਦੱਸ ਸਕਦੇ ਹਾਂ, ਪੋਲੀਟੀਕਲ ਕੈਰੀਅਰ ਬਾਰੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ।
ਨਹੀਂ ਨਹੀਂ ਸਰ, ਮੰਨ ਲਓ ਜਿਹੜੀ ਹੁਣ ਜਿਵੇਂ ਉਹ ਇਸ ਵਕਤ ਕੈਬਨਿਟ ਮਿਨਿਸਟਰ ਨੇ, ਐਮਐਲਏ ਦੀ ਸੀਟ, ਤਾਂ ਉਹ ਚੀਜ਼ਾਂ ਨੂੰ ਲੈ ਕੇ ਦੋ ਸਾਲ ਦੀ ਸਜ਼ਾ ਤੋਂ ਬਾਅਦ ਕਾਨੂੰਨ।
ਐਜ਼ ਪਰ ਲਾ ਜੋ ਪ੍ਰੋਵੀਜ਼ਨ ਹੈ ਵੀ ਜੇ ਦੋ ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਅਸੈਂਬਲੀ ਜਿਹੜੀ ਸੀਟ ਹੈ ਉਹ ਖਤਮ ਹੋ ਜਾਂਦੀ ਹੈ, ਵੇਕੈਂਟ ਹੋ ਜਾਂਦੀ ਹੈ।
ਵੇਕੈਂਟ ਹੋ
ਸਰ, ਇਹਦੇ ਵਿੱਚ ਅ, ਜ਼ਮਾਨਤ ਨਾਲ ਦੀ ਨਾਲ ਹੋ ਜਾਂਦੀ ਹੈ?
ਹਾਂ, ਉਰੇ ਲੋਅਰ ਕੋਰਟ ਦੇ ਨਾਲ ਦੀਆਂ ਜ਼ਮਾਨਤ ਹੋ ਜਾਏਗੀ ਜੋ ਆਪਣਾ ਜੇਕਰ ਐਪਲੀਕੇਸ਼ਨ ਦੇਣਗੇ ਉਹ ਸਸਪੈਂਡ, ਸਜ਼ਾ ਸਸਪੈਂਡ ਕਰਨ ਦੀ।
ਠੀਕ ਹੈ ਸਰ।
ਹਾਂਜੀ।
ਸਰ, ਕੀ ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਪ੍ਰਵੀਨ ਜੈਨ, ਐਡਵੋਕੇਟ।
ਹਾਂ, ਤੁਸੀਂ ਅਮਨ ਜੀ ਦੇ?
ਕਿਹੜੇ ਧਿਰ ਦੇ ਵਕੀਲ ਹੋ ਸਰ ਤੁਸੀਂ?
ਸਰ, ਮੈਂ ਅਮਨ ਅਰੋੜਾ ਜੀ ਦਾ, ਪਰਮੇਸ਼ਵਰੀ ਦੇਵੀ ਜੀ ਦਾ ਤੇ ਸਰਜੀਵਨ ਲੱਕੀ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ ਸੀ ਤੇ ਅੱਜ ਜੋ ਵਰਡਿਕਸ਼ਨ ਹੈ, ਅਨਫੋਰਚੂਨੇਟ ਹੈ ਤੇ ਉਮੀਦ ਤੋਂ ਪਰੇ ਹੈ। ਜੇ ਮੈਂ ਲੀਗਲੀ ਗੱਲ ਵੀ ਕਰਾਂ, ਬੀਇੰਗ ਐਡਵੋਕੇਟ, ਤਾਂ ਸੈਕਸ਼ਨ, ਜਿਸ ਸੈਕਸ਼ਨ ਦੇ ਵਿੱਚ ਸਜ਼ਾ ਕੀਤੀ ਹੈ, ਉਸ ਕੋਈ ਸੈਕਸ਼ਨ ਦੀਆਂ ਧਾਰਾਵਾਂ ਇਸ ਤਰ੍ਹਾਂ ਦੀਆਂ ਸੀ ਨਹੀਂ ਸੀ ਜਿਹਦੇ ਮੁਤਾਬਿਕ ਕੋਈ ਕਨਵਿਕਸ਼ਨ ਕੀਤੀ ਜਾ ਸਕੇ। ਲੇਕਿਨ ਅਦਾਲਤ ਦਾ ਹੁਕਮ ਹੈ, ਸਾਨੂੰ ਮੰਨਣਾ ਪਊਗਾ, ਸਾਡੇ ਸਿਰ ਅੱਖਾਂ ਤੇ ਹੈ। ਪਰ ਹਰ ਇੱਕ ਐਗਰੀਵਡ ਬੰਦੇ ਨੂੰ ਇਹ ਰਾਈਟ ਹੁੰਦਾ ਹੈ ਕਿ ਉਹਦੀ ਅਪੀਲ ਕਰੇ ਤੇ ਇਸੇ ਤਰ੍ਹਾਂ ਅਮਨ ਅਰੋੜਾ ਜੀ ਤੇ ਅਸੀਂ ਸਾਰੇ ਮਿਲ ਕੇ ਇਸ ਆਰਡਰ ਦੇ ਅਗੇਂਸਟ ਅਪੀਲ ਕਰਾਂਗੇ, ਜੋ ਕਿ ਮਾਨਯੋਗ ਡਿਸਟ੍ਰਿਕਟ ਕੋਰਟ ਦੇ ਵਿੱਚ ਹੋਣੀ ਹੈ ਤੇ ਸਾਨੂੰ ਵੀਹ ਜਨਵਰੀ ਤੱਕ ਦਾ ਮੌਕਾ ਮਿਲਿਆ ਹੋਇਆ ਹੈ ਕਿ ਵੀਹ ਜਨਵਰੀ ਦੇ ਵਿੱਚ ਵਿੱਚ ਅਸੀਂ ਅਪੀਲ ਕਰਨੀ ਹੈ ਉਸ ਦੀ। ਤੇ ਅੱਜ ਕੋਰਟ ਨੇ ਕਨਵਿਕਸ਼ਨ ਦਾ ਜਿਹੜਾ ਆਰਡਰ ਕੀਤਾ ਹੈ, ਉਸ ਦੇ ਅਗੇਂਸਟ ਅਸੀਂ ਅਪੀਲ ਦੇ ਵਿੱਚ ਜਾਵਾਂਗੇ। ਜੋ ਸਸਪੈਂਸ਼ਨ ਹੈ, ਅਸੀਂ ਉਹਦੇ ਵਾਸਤੇ ਸੈਂਟੈਂਸ ਦੀ ਸਸਪੈਂਸ਼ਨ ਵਾਸਤੇ ਬੇਨਤੀ ਕੀਤੀ ਸੀ, ਜੋ ਮਾਨਯੋਗ ਕੋਰਟ ਨੇ ਸਸਪੈਂਸ਼ਨ ਕਰ ਦਿੱਤੀ ਹੈ, ਸੈਂਟੈਂਸ ਨੂੰ ਸਸਪੈਂਡ ਕਰ ਦਿੱਤਾ ਹੈ ਤੇ ਵੀਹ ਇੱਕ ਦਾ ਸਾਨੂੰ ਟਾਈਮ ਦਿੱਤਾ ਵੀ ਤੁਸੀਂ ਉਸ ਵਿੱਚ ਅਪੀਲ ਕਰ ਸਕਦੇ ਹੋ।
ਫੈਸਲਾ ਸੀਗਾ ਜਿਹੜਾ ਤੁਹਾਡੇ ਪਰਿਵਾਰ ਨੂੰ ਲੈ ਕੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਅੱਜ ਕੀ ਫੈਸਲਾ ਆਇਆਗਾ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ ਪੰਦਰਾਂ ਸਾਲ ਪੁਰਾਣਾ ਕੇਸ ਹੈ। ਤਿੰਨ ਤਿੰਨ ਦੋ ਹਜ਼ਾਰ ਅੱਠ ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ ਦਸ ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ ਅਮਨ ਅਰੋੜਾ ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ। ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ।
ਮੈਂ ਤਕਰੀਬਨ ਦੋ ਵਜੇ ਚੱਲ ਕੇ ਚੰਡੀਗੜ੍ਹੋਂ ਸਾਢੇ ਚਾਰ ਪੌਣੇ ਪੰਜ ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ ਅਮਨ ਅਰੋੜਾ ਆਪਣੇ ਪੰਦਰਾਂ ਵੀਹ ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ ਅਸੀਂ ਚਲੋ ਉੱਥੇ ਸੱਟਾਂ ਵੱਜੀਆਂ। ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, ਅਮਨ ਅਰੋੜਾ ਵੀ ਦਾਖਲ ਹੋ ਗਿਆ। ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ, ਪਰ ਬਾਅਦ 'ਚ ਪਤਾ ਲੱਗਿਆ ਕਿ ਮੇਰੇ ਤੇ ਹੀ ਤਿੰਨ ਸੌ ਸੱਤ ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੇ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। ਪੰਜ ਚਾਰ ਮਹੀਨਿਆਂ ਬਾਅਦ ਜਦੋਂ ਪਤਾ ਲੱਗਿਆ ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪਰਚਾ ਪਾਤਾ, ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। ਦੋ ਹਜ਼ਾਰ ਬਾਰਾਂ 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਇਹ ਤੇ ਇਹ ਕੇਸ ਚੱਲਦਾ ਰਿਹਾ। ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ ਸੱਤ ਅੱਠ ਸਾਲ ਜ਼ਰੂਰ ਲੱਗੇ, ਪਰ ਅੱਜ ਤਕਰੀਬਨ ਪੰਦਰਾਂ ਸਾਲਾਂ ਬਾਅਦ ਜਿਹੜਾ ਕਿ ਦੋ ਹਜ਼ਾਰ ਦੋ ਦੇ ਵਿੱਚ ਚਾਰਜ ਸ਼ੀਟ ਹੋਏ ਸੀ ਅਮਨ ਅਰੋੜਾ ਤੇ ਉਹਨਾਂ ਦੇ ਅੱਠ ਸਾਥੀ, ਦੋ ਹਜ਼ਾਰ ਬਾਈ ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ। ਉਹਦੇ 'ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। ਚਾਰ ਸੌ ਬਵੰਜਾ 'ਚ ਦੋ ਸਾਲਾਂ ਦੀ ਔਰ ਤਿੰਨ ਸੌ ਤੇਈ ਦੇ ਵਿੱਚ ਤੇ ਇੱਕ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ।
ਸਰ, ਮਾਮਲਾ ਕੀ ਜਦੋਂ ਤੁਸੀਂ ਕਹਿ ਰਹੇ ਹੋ ਘਰੇ ਆਏ ਸੀ, ਮਤਲਬ ਕੀ ਕਾਰਨ ਸੀ ਘਰੇ ਆਉਣ ਦਾ?
ਘਰੇ ਮੇਰਾ ਖਿਆਲ ਹੈ ਕਿਉਂਕਿ ਇਹ ਦੋ ਹਜ਼ਾਰ ਸੱਤ ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ।
ਉਸ ਸਮੇਂ ਕਾਂਗਰਸ ਦਾ ਹਿੱਸਾ ਸੀ
ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਸੱਤ 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਜੀ ਅਮਨ ਜੀ?
ਹਾਂ, ਅਮਨ ਅਰੋੜਾ ਉਦੋਂ ਕਾਂਗਰਸ ਸੀਗੇ, ਇਹ ਉਦੋਂ ਕਾਂਗਰਸ ਸੀਗੇ।
ਸਰ, ਕੀ ਪਰਿਵਾਰ ਦੀ ਕੋਈ ਰਾਜਨੀਤਿਕ ਰੰਜਿਸ਼ ਵੀ ਆਪਸ ਦੇ ਵਿੱਚ ਰਹੀ ਹੈ ਹੁਣ ਤੱਕ, ਜਿੱਦਾਂ ਜਿੰਨਾ ਚਿਰ ਤੁਹਾਡਾ ਕੇਸ ਚੱਲਿਆ?
ਦੇਖੋ, ਰਾਜਨੀਤੀ ਰੰਜਿਸ਼ ਕਹਿ ਲਓ ਜਾਂ ਆਪਦਾ ਆਪਦਾ ਹੱਕ ਕਹਿ ਲਓ, ਠੀਕ ਹੈ। ਅਮਨ ਅਰੋੜਾ ਨੂੰ ਟਿਕਟ ਮਿਲਦੀ ਰਹੀ, ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ, ਦੋਵੇਂ ਵਾਰੀ ਹਾਰ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਉੱਥੋਂ ਜਿੱਤ ਗਏ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਪਹਿਲਾਂ ਕਾਂਗਰਸ ਪਾਰਟੀ ਤੋਂ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ, ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ। ਸੋ ਰੰਜਿਸ਼ ਨਹੀਂ, ਉਹ ਆਪਣੀ ਹੈ, ਉਹਨਾਂ ਨੇ ਆਪਣਾ ਚਲੋ ਆਪਦਾ ਪੋਲੀਟੀਕਲ ਕੈਰੀਅਰ ਆਪਦਾ ਬਣਾਇਆ, ਮੈਂ ਆਪਣਾ ਲੱਗਿਆ ਹੋਇਆ, ਪਰਮਾਤਮਾ ਕਿਰਪਾ ਕਰੂਗਾ।
ਤਾਂ ਇਸ ਫੈਸਲੇ ਤੋਂ ਬਾਅਦ ਉਹਨਾਂ ਦੇ ਸਿਆਸੀ ਜੀਵਨ ਤੇ ਕੀ ਅਸਰ ਦੇਖਦੇ ਹੋ ਤੁਸੀਂ?
ਜੋ ਮੈਨੂੰ ਪਤਾ ਲੱਗ ਰਿਹਾ ਹੈ ਕਿ ਐਸ ਪਰ ਸੁਪਰੀਮ ਕੋਰਟ ਦੀ ਜਿਹੜੀ ਦੋ ਹਜ਼ਾਰ ਤੇਰਾਂ ਦੀ ਫਾਈਂਡਿੰਗਸ ਹੈ, ਜੋ ਉਹਦੇ ਆਰਡਰ ਹੈ ਕਿ ਕੋਈ ਵੀ ਜਿਹੜਾ ਰਿਪਰੈਜ਼ੈਂਟੇਟਿਵ ਹੈ, ਪਬਲਿਕ ਰਿਪਰੈਜ਼ੈਂਟੇਟਿਵ, ਭਾਵੇਂ ਉਹ ਐਮਪੀ ਹੈ, ਭਾਵੇਂ ਐਮਐਲਏ, ਭਾਵੇਂ ਐਮਐਲਸੀ ਹੈ, ਉਹਨੂੰ ਜੇ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਕਨਵਿਕਸ਼ਨ ਹੁੰਦੀ ਹੈ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ, ਤੇ ਵਿਦ ਇਮੀਡੀਏਟ ਇਫੈਕਟ ਉਹਦੀ ਉਹ ਅਨਸੀਟਡ ਹੋ ਜਾਂਦਾ, ਉਹਦੀ ਐਮਐਲਏ ਸ਼ਿਪ ਔਰ ਉਹਦੀ ਜੋ ਵੀ ਐਮਐਲਏ ਸ਼ਿਪ ਤੇ ਇਸ ਨਾਲ ਹੀ ਮਿਨਿਸਟਰ ਮਿਨਿਸਟਰੀ ਵੀ ਉਹਦੀ ਵੇਕੈਂਟ ਹੋ ਜਾਂਦੀ ਹੈ। ਔਰ ਮੈਂ ਸਮਝਦਾ, ਔਰ ਵੈਸੇ ਵੀ ਇਹ ਨੈਤਿਕਤਾ ਦੇ ਆਧਾਰ ਤੇ ਵੀ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਨੈਤਿਕਤਾ ਦੀ ਬੜੀ ਗੱਲ ਕਰਦੀ ਸੀ। ਟਿਕਟਾਂ ਵੇਲੇ ਵੀ ਕਹਿੰਦੇ ਸੀ ਅਸੀਂ ਤਿੰਨ ਸੀ ਦੇਖਦੇ ਹਾਂ, ਜਿਹਦੇ 'ਚ ਇੱਕ ਸੀ ਹੁੰਦਾ ਸੀ ਕੋਈ ਕ੍ਰਿਮੀਨਲ ਚਾਰਜੇਸ ਤਾਂ ਨਹੀਂ ਕਿਸੇ ਜਿਹਨੂੰ ਅਸੀਂ ਟਿਕਟ ਦੇ ਰਹੇ ਹਾਂ, ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜੇਸ ਤਾਂ ਨਹੀਂ, ਕਿਸੇ ਉਹਨਾਂ ਦੇ ਹੋਰ ਕਰੂਅਲਟੀ ਦੇ ਚਾਰਜੇਸ ਤਾਂ ਨਹੀਂ, ਬੜਾ ਖਿਆਲ ਰੱਖਦੇ ਸੀ। ਅੱਜ ਤਾਂ ਕੋਰਟ ਨੇ ਕਨਵਿਕਟ ਕਰਤਾ। ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ ਇਮੀਡੀਏਟ, ਵੈਸੇ ਤਾਂ ਕਾਨੂੰਨ ਵੀ ਇਹ ਇਹੀ ਕਹਿੰਦਾ ਕਿ ਇਮੀਡੀਏਟ ਅਨਸੀਟਡ ਹੋਣਾ ਚਾਹੀਦਾ, ਪਰ ਵੈਸੇ ਉਸ ਤੋਂ ਪਹਿਲਾਂ ਇਹ ਅਨਸੀਟ ਹੋਣਗੇ, ਅਨਸੀਟਡ ਹੋਣਗੇ, ਕਿਉਂਕਿ ਜਿਵੇਂ ਪਿਛਲੇ ਰਾਹੁਲ ਗਾਂਧੀ ਜੀ ਦਾ ਵੀ ਆਪਾਂ ਨੂੰ ਯਾਦ ਹੈ, ਛੇ ਮਹੀਨੇ ਸਾਲ ਪਹਿਲਾਂ ਕੇਸ ਹੋਇਆ ਸੀ, ਦੋ ਸਾਲਾਂ ਦੀ ਉਹਨਾਂ ਨੂੰ ਕੈਦ ਸਜ਼ਾ ਸੁਣਾਈ ਸੀ ਤੇ ਸ਼ਾਮ ਨੂੰ ਹੀ ਹਾਈ ਕੋਰਟ ਦੇ, ਸੌਰੀ, ਆਪਣੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ। ਮੈਂ ਸਮਝਦਾ ਕਿ ਹੁਣ ਜੋ ਸਪੀਕਰ ਹੈ ਕੁਲ ਕੁਲਤਾਰ ਸੰਧਵਾਂ ਜੀ, ਉਹ ਸਾਰੇ ਕਾਨੂੰਨ ਨੂੰ ਵੇਖਦੇ ਹੋਏ ਅਨਸੀਟ ਕਰਨਗੇ।
ਜੇਕਰ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਤੁਹਾਡੇ ਵੱਲੋਂ ਅਗਲਾ ਰੁਖ ਕੀ ਹੋਵੇਗਾ?
ਨਹੀਂ ਨਹੀਂ ਅਸੀਂ ਤਾਂ ਬਿਲਕੁਲ ਆਪਣੀ, ਅਸੀਂ ਤੇ ਆਪਣੇ ਜਿਹੜੇ ਵਕੀਲ ਹੈ, ਡਿਟੇਲ ਆਰਡਰ ਆ ਜਾਏ ਔਰ ਅਸੀਂ ਅੱਗੇ ਜਾਵਾਂਗੇ, ਅਸੀਂ ਉਸ ਨੂੰ ਪ੍ਰੋਟੈਸਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਸ ਇਹ ਸਜ਼ਾ ਘੱਟ ਹੋਈ ਹੈ, ਇਹਦੇ 'ਚ ਜੋ ਮੈਕਸੀਮਮ ਸਜ਼ਾ ਸੱਤ ਸਾਲ ਆ ਉਹ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪਬਲਿਕ ਫਿਗਰ ਹੈ। ਇੱਕ ਸੁਸਾਇਟੀ 'ਚ ਪਤਾ ਵੀ ਲੱਗਣਾ ਚਾਹੀਦਾ ਕਿ ਜੇ ਕੋਈ ਆਦਮੀ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦਾ, ਆਪਦੀ ਪਾਵਰ ਔਰ ਆਪਦੇ ਪੈਸੇ ਦੀ ਵਜ੍ਹਾ ਨਾਲ, ਤੇ ਉਸ ਨੂੰ ਵੀ ਕੋਰਟਾਂ ਉਹਦੇ ਵਾਸਤੇ ਵੀ ਸਜ਼ਾ ਬਰਾਬਰ ਦੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲਦੀ ਹੈ। ਤੋ ਇਸ ਵਾਸਤੇ ਜਿਹੜੇ ਖਾਸ ਕਰਕੇ ਪਬਲਿਕ ਫਿਗਰ ਹੈ, ਅਸੀਂ ਤਾਂ ਲੋਕਾਂ ਨੂੰ ਰਸਤਾ ਵਹਾਣਾ ਤੇ ਅਸੀਂ ਇਹਨੂੰ ਜੇ ਕੋਰਟ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਕਿ ਯੈਸ, ਇੱਥੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ, ਕਾਨੂੰਨ ਸਭ ਲਈ ਬਰਾਬਰ ਹੈ।
ਧੰਨਵਾਦ।
ਕੋਈ ਨਾ ਕੋਈ ਨਾ, ਮਾਤਾ ਜੀ ਨੂੰ ਆ
ਦੇਖੋ, ਇਸ ਤਰ੍ਹਾਂ ਹੈ ਕਿ ਦੇਸ਼ ਦੀ ਨਿਆਂਇਕ ਪ੍ਰਣਾਲੀ ਤੇ, ਜੁਡੀਸ਼ੀਅਲ ਸਿਸਟਮ ਦੇ ਉੱਪਰ ਸਾਨੂੰ ਰੱਬ ਜਿੱਡਾ ਯਕੀਨ ਹੈ, ਪਰ ਜੋ ਫੈਕਟਸ ਨੇ ਉਹ ਦੋ ਹਜ਼ਾਰ ਅੱਠ ਦੇ ਵਿੱਚ ਮੇਰੇ ਮਦਰ ਨੂੰ ਸਾਡੇ ਜੀਜਾ ਰਜਿੰਦਰ ਦੀਪਾ ਜੀ ਨੇ ਅੰਦਰ ਬੰਦ ਕਰਕੇ ਇਹਨਾਂ ਦੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸੱਟਾਂ ਵੱਜੀਆਂ, ਮੇਰੇ ਸਿਰ ਦੇ ਵਿੱਚ ਟਾਂਕੇ ਲੱਗੇ, ਕਈ ਦਿਨ ਹਸਪਤਾਲ ਦੇ ਵਿੱਚ ਐਡਮਿਟ ਰਿਹਾ। ਤਿੰਨ ਸੌ ਅੱਠ ਦਾ ਪਰਚਾ ਸਾਡੇ ਵੱਲੋਂ ਦਰਜ ਹੋਇਆ ਸੀਗਾ, ਪਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨਾਂ ਤੋਂ ਪਹਿਲਾਂ ਸਾਡਾ ਆਪਸ ਦੇ ਵਿੱਚ ਕੰਪਰੋਮਾਈਜ਼ ਹੋ ਗਿਆ ਸੀਗਾ, ਕਿਉਂਕਿ ਦੀਪਾ ਜੀ ਨੂੰ ਇਹ ਮਹਿਸੂਸ ਹੋਇਆ ਕਿ ਜੇ ਕੰਪਰੋਮਾਈਜ਼ ਨਹੀਂ ਹੋਊਗਾ ਤਾਂ ਸ਼ਾਇਦ ਦੋ ਹਜ਼ਾਰ ਬਾਰਾਂ ਦੀ ਟਿਕਟ ਕਾਂਗਰਸ ਦੀ ਸਾਨੂੰ ਦੋਨਾਂ ਨੂੰ ਹੀ ਨਹੀਂ ਮਿਲਣੀ ਹੈਗੀ। ਪਰ ਜਦੋਂ ਮੈਨੂੰ ਟਿਕਟ ਮਿਲ ਗਈ ਦੋ ਹਜ਼ਾਰ ਬਾਰਾਂ ਦੀ, ਤੇ ਉਦੋਂ ਇਹ ਆਪਦੇ ਸਮਝੌਤੇ ਤੋਂ ਮੁੱਕਰ ਗਏ, ਭੱਜ ਗਏ। ਮੈਂ ਖੜਾ ਰਿਹਾ। ਜਿਹੜੀ ਸਾਡੇ ਵੱਲੋਂ ਕੇਸ ਸੀਗਾ ਮੇਰੇ ਮਦਰ ਵੱਲੋਂ, ਉਹ ਅਸੀਂ ਵਾਪਸ ਲੈ ਲਿਆ ਆਪਦੇ ਸਮਝੌਤੇ ਦੇ ਮੁਤਾਬਕ। ਪਰ ਉਹ ਜਿਨ੍ਹਾਂ ਨੇ ਇਸ ਹਾਦਸੇ ਤੇ ਤਕਰੀਬਨ ਦਸ ਗਿਆਰਾਂ ਮਹੀਨੇ ਬਾਅਦ ਇੱਕ ਕੰਪਲੇਂਟ ਇਸਤਗਾਸਾ ਫਾਈਲ ਕੀਤਾ ਸੀਗਾ, ਉਹ ਮੁੱਕਰ ਗਏ ਤੇ ਉਸ ਇਸਤਗਾਸੇ ਦੇ ਬਿਹਾਫ ਦੇ ਉੱਪਰ ਅੱਜ ਮਾਨਯੋਗ ਅਦਾਲਤ ਨੇ ਮੇਰੇ ਮਦਰ ਸਮੇਤ ਪਚਾਸੀ ਸਾਲ ਦੇ ਨੇ, ਸਾਨੂੰ ਨੌ ਜਣਿਆਂ ਨੂੰ ਸਜ਼ਾ ਜਿਹੜੀ ਉਹ ਦੋ ਸਾਲ ਦੀ ਕੀਤੀ ਹੈ। ਪਰ ਮੈਂ ਇਹ ਮੰਨ ਕੇ ਚੱਲਦਾ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਜੋ ਵੀ ਇਸ ਤੋਂ ਬਾਅਦ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੋ ਵੀ ਮਾਨਯੋਗ ਉੱਚ ਅਦਾਲਤਾਂ ਦਾ ਫੈਸਲਾ ਹੋਏਗਾ ਉਹ ਸਾਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਸੋ ਇਹ ਅੱਜ ਦਾ ਜੋ ਹੈ।
ਸਰ, ਕਾਨੂੰਨ ਮੁਤਾਬਕ ਤੁਹਾਡੇ ਐਮ ਐਲ ਏ ਪਦ ਦੇ ਉੱਪਰ ਕੋਈ ਐਕਸ਼ਨ ਹੋ ਸਕਦਾ ਕਿਸ ਤਰੀਕੇ ਨਾਲ?
ਅਮਨ ਜੀ, ਹੋਇਆ ਕੀ ਸੀ?
ਨਹੀਂ, ਦੇਖੋ, ਇਹ ਤਾਂ ਮੈਂ ਹੁਣ ਕੋਈ ਕਾਨੂੰਨੀ ਮਾਹਰ ਤਾਂ ਨਹੀਂ ਹੈ ਜੀ। ਇਹ ਤਾਂ ਜੋ ਜੋ ਕਾਨੂੰਨ ਵਿਵਸਥਾ ਦੇ ਵਿੱਚ ਜੋ ਪ੍ਰਾਵਧਾਨ ਹੋਣਗੇ ਉਹਦੇ ਬਾਰੇ ਮਾਨਯੋਗ ਸਾਡੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਸਾਡੇ ਸਪੀਕਰ ਸਾਹਿਬ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਲੈਣਾ। ਪਰ ਮੈਂ ਮੰਨ ਕੇ ਚੱਲਦਾ, ਸਾਡਾ ਪ੍ਰਮਾਤਮਾ ਜਾਣਦਾ ਕਿ ਸੱਚੇ ਸੀ ਤੇ ਸੱਚ ਦੀ ਲੜਾਈ ਕਈ ਵਾਰੀ ਲੰਬੀ ਜ਼ਰੂਰ ਹੋ ਜਾਂਦੀ ਹੈ, ਪਰ ਜਿੱਤ ਜ਼ਰੂਰ ਹੁੰਦੀ ਹੈ।
ਅਮਨ ਜੀ, ਪੰਦਰਾਂ ਸਾਲਾਂ ਦਾ ਫੈਸਲਾ, ਰਜਿੰਦਰ ਦੀਪਾ ਨੇ ਕਿਹਾ ਕਿ ਉਹ ਤੁਸੀਂ ਖੁਦ ਉਹਨਾਂ ਦੇ ਘਰ ਗਏ ਸੀ, ਜਿਵੇਂ ਤੁਸੀਂ ਵੀ ਦੱਸਿਆ, ਉਹ ਕਹਿ ਰਹੇ ਮੈਂ ਵੀ ਜ਼ਖਮੀ ਹੋਇਆ ਸੀ ਤਾਂ ਤੁਸੀਂ ਵੀ ਜ਼ਖਮੀ ਹੋਏ ਸੀ, ਵੀ ਤੁਸੀਂ ਉਹਨਾਂ ਦੇ ਪੂਰੀ ਫੈਮਿਲੀ ਨਾਲ, ਤੁਹਾਡੇ ਮਾਤਾ
ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ।
ਦੇਖੋ ਹੁਣ ਚਲੋ ਚਲੋ ਦੀਪਾ ਜੀ, ਰਿਸ਼ਤਾ ਸਾਡਾ ਸਤਿਕਾਰਯੋਗ ਹੈ, ਪਰ ਉਹ ਜਿਵੇਂ ਪੰਜਾਬੀ ਦੀ ਕਹਾਵਤ ਕਹਿੰਦੇ ਨੇ ਵੀ ਨਾ ਘਰੇ ਮਾੜਾ ਜੰਮੇ ਤੇ ਨਾ ਘਰੇ ਮਾੜਾ ਆਵੇ।
ਜੀ ਘਰ। ਹੂੰ ਹੂੰ
ਹੁਣ ਮੈਨੂੰ ਹੋ ਜਾਂਦੀ ਕੋਈ ਮੈਨੂੰ ਦੁੱਖ ਨਹੀਂ ਸੀਗਾ, ਕੋਈ ਕੋਈ ਅਫਸੋਸ ਨਹੀਂ ਹੈਗਾ।
ਹੂੰ
ਸਜ਼ਾਵਾਂ ਨੇ ਜਿਹੜੀਆਂ ਬੰਦਿਆਂ 'ਤੇ ਪੈਂਦੀਆਂ ਹੁੰਦੀਆਂ ਨੇ। ਮੈਂ ਦੁਬਾਰਾ ਕਹਿਣਾ ਕਿ ਕੋਰਟ ਦਾ ਫੈਸਲਾ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਉੱਪਰ ਰੱਬ ਨਾਲੋਂ ਵੀ ਵੱਧ ਵਿਸ਼ਵਾਸ ਹੈ, ਪਰ ਪਚਾਸੀ ਸਾਲ ਦੇ ਮਦਰ ਨੂੰ ਤੇ ਬਾਕੀ ਸਾਥੀਆਂ ਨੂੰ ਮੈਂ ਸਮਝਦਾ ਚਲੋ ਜੇ ਇਸ ਚੀਜ਼ ਦੇ ਵਿੱਚ ਵੀ ਉਹਨਾਂ ਨੂੰ ਖੁਸ਼ੀ ਮਿਲਦੀ ਹੈ ਦੀਪਾ ਜੀ ਨੂੰ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਨਹੀਂ ਸਰ,
ਤੁਸੀਂ ਹੁਣ ਕਿੱਥੇ ਅਪੀਲ ਕਰ ਰਹੇ ਹੋ?
ਇਸ ਤੋਂ ਅਗਲਾ ਸਟੈਪ ਜਿਹੜਾ ਹਾਇਰ ਕੋਰਟ ਦਾ ਉਹ ਡਿਸਟ੍ਰਿਕਟ ਕੋਰਟ ਹੁੰਦਾ ਜੀ, ਉਹ ਉਹਦੇ ਵਿੱਚ ਅਸੀਂ ਅਪੀਲ ਕਰਾਂਗੇ।
ਨਹੀਂ ਸਰ, ਇਹ ਜਾਣਨਾ ਚਾਹੁੰਦੇ ਸੀ, ਜਿਵੇਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਘਰ ਗਏ ਸੀ, ਮਤਲਬ ਕਿ ਉਹ ਉਸ ਬਿਆਨ ਤੁਸੀਂ ਕਿਵੇਂ ਦੇਖਦੇ
ਗਲਤ ਹੈ ਬਾਈ, ਇਹ
ਤੁਸੀਂ ਗਏ ਸੀ ਜਾਂ ਨਹੀਂ ਸੀ?
ਹੋ ਵੀ ਤੁਸੀਂ ਖੁਦ?
ਚਲੋ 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 ਉਹ
ਬਿਲਕੁਲ ਗਲਤ ਹੈ।
ਹੂੰ
ਦੇਖੋ ਇਸ ਤਰ੍ਹਾਂ ਹੈ ਕਿ ਉਹ ਹੁਣ ਜੋ ਮਰਜ਼ੀ ਕਹੀ ਜਾਣ ਜੀ, ਇਹ ਤਾਂ ਹੁਣ ਹਾਇਰ ਕੋਰਟ ਹੈ ਜਿਹੜੀ ਉਹਦੇ ਫੈਸਲਾ ਕਰੂਗੀ, ਠੀਕ ਹੈ ਨਾ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਟੋਟਲੀ ਜੋ ਫੈਸਲਾ ਹੋਇਆ।
ਅਮਨ ਜੀ, ਜਿਹੜੀ ਲੜਾਈ ਸੀ ਉਹ ਕਿਸ ਚੀਜ਼ ਦੀ ਲੜਾਈ ਸੀ? ਰਾਜਨੀਤੀ ਦੀ ਲੜਾਈ ਸੀ ਜਾਂ ਪ੍ਰਾਪਰਟੀ ਦੀ ਲੜਾਈ ਸੀ?
ਉਹ ਮੈਂ ਦੱਸਦੀ ਹਾਂ ਬਾਈ।
ਚਲੋ ਮੰਮੀ ਤੁਸੀਂ ਛੱਡੋ, ਮੰਮੀ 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 ਚੁੱਪ ਕਰੋ,
ਨਹੀਂ ਨਹੀਂ ਬੇਟਾ, ਨਹੀਂ।
ਕੋਈ ਨਾ, ਕੋਈ ਤੁਸੀਂ ਤੁਸੀਂ ਦੱਸ,
ਕੋਈ ਨਹੀਂ ਕੋਈ ਨਹੀਂ, ਮੰਮੀ ਦਾ ਮਾਣ ਪਰ ਕੋਈ
ਕੋਈ ਕੋਈ ਨਹੀਂ ਜੀ, ਕੋਈ ਕੋਈ
ਕੋਈ ਤੁਸੀਂ ਤੁਸੀਂ ਦੱਸ,
ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ ਜੀ।
ਨਹੀਂ, ਕੋਈ ਨਹੀਂ ਸਰ, ਤੁਸੀਂ ਦੱਸੋ।
ਤੁਸੀਂ ਤੁਸੀਂ ਦੱਸ।
ਦੇਖੋ ਰੰਜਿਸ਼ ਤਾਂ ਇਹ ਸਿਆਸੀ ਵੀ ਹੈ, ਰਾਜਨੀਤੀ ਵੀ ਹੈ। ਜਦੋਂ ਡੈਡੀ ਜ਼ਿੰਦਾ ਸੀਗੇ ਉਦੋਂ ਤੋਂ ਹੀ ਦੀਪਾ ਜੀ ਨੂੰ ਇਹ ਸੀਗਾ, ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨੇ ਕੁ ਡੈਸਪਰੇਟ ਨੇ, ਕਿੰਨੇ ਕੁ ਫਰਸਟ੍ਰੇਟਡ ਨੇ ਵੀ ਮੈਂ ਰਾਜਨੀਤੀ ਦੇ ਉੱਪਰ ਵੀ ਕਬਜ਼ਾ ਕਰ ਲਾਂ, ਮੈਂ ਜਿਹੜੇ ਪ੍ਰਾਪਰਟੀਆਂ ਨੇ ਉਹਦੇ ਉੱਪਰ ਵੀ ਕਬਜ਼ਾ ਕਰ ਲਾਂ, ਤੇ ਉਸੇ ਚੱਕਰ ਦੇ ਵਿੱਚ ਉਹਨਾਂ ਨੇ ਇਹ ਸਾਰਾ ਕਾਰਜ ਜਿਹੜਾ ਉਹ ਕੀਤਾ ਸੀਗਾ।
ਹਾਂਜੀ।
ਫਰਸਟ੍ਰੇਸ਼ਨ ਲੈਵਲ ਤਾਂ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ ਵੀ ਮੁਕਤਸਰ ਦੇ ਪਹਿਲਾਂ ਚੰਡੀਗੜ੍ਹ, ਫਿਰ ਸੁਨਾਮ, ਫਿਰ ਇੱਥੋਂ ਕੁਝ ਨਹੀਂ ਬਣਿਆ ਹੈਗਾ, ਫਿਰ ਅਬੋਹਰ ਜਾ ਵੜੇ, ਫਿਰ ਅਬੋਹਰੋਂ ਵਾਪਸ ਆ ਵੜੇ, ਠੀਕ ਹੈ ਨਾ। ਉਹ ਇੰਨੀ ਕੁ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਖਤਮ ਹੋ ਚੁੱਕੀ ਹੈ, ਨਾ ਕਾਂਗਰਸ 'ਚ, ਨਾ ਅਕਾਲੀ ਦਲ 'ਚ, ਨਾ ਆਪ ਦੇ ਵਿੱਚ, ਸਾਰੇ ਪਾਸੇ ਜ਼ੋਰ ਲਾ ਲਿਆ। ਜੇ ਕੋਈ ਨਹੀਂ ਮੂੰਹ ਲਾਉਂਦਾ ਹੈਗਾ ਤੇ ਉਸ ਚੀਜ਼ ਦੀ ਕਿੜ ਸਾਡੇ ਨਾਲ ਜਾਂ ਸਾਡੇ ਪਰਿਵਾਰ ਨਾਲ ਜਾਂ ਮੇਰੇ ਮਦਰ ਨਾਲ ਕੱਢਣੀ ਉਹ ਜਾਇਜ਼ ਨਹੀਂ। ਪਰ ਫਿਰ ਵੀ ਮੈਂ ਉਹਨਾਂ ਨੂੰ ਕਹਿਣਾ ਵੀ ਜੇ ਉਹਨਾਂ ਨੂੰ ਇਸ ਗੱਲ ਦੇ ਵਿੱਚ ਹੀ ਵੀ ਆਪਦੀ ਪਚਾਸੀ ਸਾਲ ਦੀ ਸੱਸ ਨੂੰ ਸਜ਼ਾ ਕਰਾ ਕੇ ਉਹਨਾਂ ਨੂੰ ਬਹੁਤ ਖੁਸ਼ੀ ਮਿਲੀ ਹੈ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰ ਸਾਨੂੰ ਦੇਸ਼ ਦੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਰੱਬ ਨਾਲੋਂ ਵੀ ਵੱਧ ਕੇ ਯਕੀਨ ਹੈ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ, ਔਰ ਅਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਕਰਾਂਗੇ।
ਠੀਕ
ਠੀਕ ਹੈ ਜੀ,
ਠੀਕ ਹੈ ਜੀ, thank you.
ਹੈ sir, thank thank you thank
ਆਓ ਜੀ।
ਠੀਕ ਠੀਕ ਹੈ।
you.